ਜੋਰਾਵਰ
ਸਤਿਕਾਰਯੋਗ ਪ੍ਰਿੰਸੀਪਲ ਮੈਡਮ, ਅਧਿਆਪਕ ਸਾਹਿਬਾਨ ਅਤੇ ਪਿਆਰੇ ਸਾਥੀਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮੇਰਾ ਨਾਮ Amanat Kaur ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥੀ ਹਾਂ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸਾਲ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਭਾਸ਼ਣ ਲੜੀ ਦਾ ਅੱਜ ਆਖਰੀ ਦਿਨ ਹੈ, ਜਿਸ ਵਿੱਚ ਮੈਂ ਤੁਹਾਨੂੰ ਮਾਤਾ ਗੁਜਰੀ ਜੀ ਦੀ ਸ਼ਹਾਦਤ ਦੇ ਰਾਹ ਉੱਤੇ ਗਾਥਾ ਸੁਣਾਉਣ ਜਾ ਰਹੀ ਹਾਂ। ਸਰਸਾ ਨਦੀ ਪਾਰ ਕਰਨ ਉਪਰੰਤ ਅਤੇ ਮਾਤਾ ਮਾਤਾ ਜੀ ਦੇ ਪਰਿਵਾਰ ਤੋਂ ਵਿਛੜਨ ਤੋਂ ਬਾਅਦ ਮਾਤਾ ਗੁਜਰੀ ਜੀ ਆਪਣੇ ਪੋਤਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਨਾਲ ਲੈਂਦੇ ਹੋਏ ਗੰਗੂ ਨਾਲ ਉਸਦੇ ਪਿੰਡ ਖੇੜੀ ਵੱਲ ਜਾ ਰਹੇ ਸਨ ਕਿ ਹਨੇਰਾ ਹੋਣ ਲੱਗਾ। ਮੁਗਲ ਫੌਜਾਂ ਵੀ ਇੱਧਰ ਉੱਧਰ ਭਾਲ ਵਿੱਚ ਫਿਰ ਰਹੀਆਂ ਸਨ। ਦਰਿਆ ਦੇ ਨੇੜੇ ਰਹਿੰਦਾ ਕੁੰਮਾ ਮਾਸ਼ਕੀ, ਜੋ ਕਿ ਮਲਾਹ ਭਾਵ ਕਿਸ਼ਤੀ ਚਲਾਉਂਦੇ ਸਨ, ਉਹ ਗੰਗੂ ਦਾ ਜਾਣਕਾਰ ਸੀ। ਇਸ ਲਈ ਗੰਗੂ ਨੇ ਮਾਤਾ ਜੀ ਅਤੇ ਬੱਚਿਆਂ ਨੂੰ ਉੱਥੇ ਲੈ ਕੇ ਜਾਣ ਦਾ ਫੈਸਲਾ ਕੀਤਾ। ਮਾਤਾ ਜੀ ਅਤੇ ਬੱਚੇ ਗੰਗੂ ਨਾਲ ਭਾਈ ਕੁੰਮਾ ਮਾਸ਼ਕੀ ਘਰ ਪਹੁੰਚ ਗਏ। ਕੁੰਮਾ ਮਾਤਾ ਜੀ ਨੂੰ ਬੱਚਿਆਂ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਉੱਥੇ ਮਾਤਾ ਜੀ ਅਤੇ ਬੱਚਿਆਂ ਦੇ ਆਪਣੀ ਪਹਿਲੀ ਰਾਤ ਬਿਤਾਈ, ਜਿਸ ਵਿੱਚ ਪਿੰਡ ਦੀ ਇੱਕ ਔਰਤ ਮਾਤਾ ਲక్ష్ਮੀ ਜੀ ਨੇ ਪ੍ਰਸ਼ਾਦੇ ਦੀ ਸੇਵਾ ਕੀਤੀ ਅਤੇ ਮਾਤਾ ਜੀ ਦੇ ਦਰਸ਼ਨ ਕਰਕੇ ਉਹ ਨਿਹਾਲ ਹੋ ਗਈ। ਅਗਲੇ ਦਿਨ ਮਾਤਾ ਜੀ ਦੋਵੇਂ ਬੱਚੇ ਗੰਗੂ ਦੇ ਨਾਲ ਉਸਦੇ ਪਿੰਡ ਖੇੜੀ ਵੱਲ ਤੁਰ ਗਏ। ਉੱਥੇ ਪਹੁੰਚਦਿਆਂ ਉਹਨਾਂ ਨੂੰ ਰਾਤ ਪੈ ਗਈ। ਗੰਗੂ ਨੇ ਮਾਤਾ ਜੀ ਅਤੇ ਬੱਚਿਆਂ ਨੂੰ ਇੱਕ ਪਲੰਘ ਤੇ ਬਿਠਾਇਆ ਅਤੇ ਪ੍ਰਸ਼ਾਦਾ ਛਕਾਇਆ। ਗੰਗੂ ਦੀ ਸੇਵਾ ਤੋਂ ਖੁਸ਼ ਹੋ ਕੇ ਮਾਤਾ ਜੀ ਨੇ ਆਪਣੀ ਪੋਤਲੀ ਚੋਂ ਇੱਕ ਸਿੱਕਾ ਕੱਢ ਕੇ ਗੰਗੂ ਦੀ ਪਤਨੀ ਨੂੰ ਦੇ ਦਿੱਤਾ। ਮੋਹਰਾਂ ਦੀ ਭਰੀ ਪੋਤਲੀ ਦੇਖ ਕੇ ਗੰਗੂ ਦਾ ਮਨ ਬੇਈਮਾਨ ਹੋ ਗਿਆ। ਟਿਕੀ ਰਾਤ ਵਿੱਚ ਜਦੋਂ ਸਾਰੇ ਸੌ ਗਏ, ਗੰਗੂ ਚੋਰੀ ਨਾਲ ਮਾਤਾ ਜੀ ਦੇ ਕਮਰੇ ਵਿੱਚ ਆਇਆ ਅਤੇ ਮੋਹਰਾਂ ਵਾਲੀ ਪੋਤਲੀ ਚੱਕ ਲਈ। ਅਚਾਨਕ ਮਾਤਾ ਜੀ ਦੀ ਅੱਖ ਖੁੱਲ੍ਹ ਗਈ। ਗੰਗੂ ਕਹਿਣ ਲੱਗਾ, "ਮਾਤਾ ਜੀ, ਚੋਰ ਤੁਹਾਡੀ ਮੋਹਰਾਂ ਵਾਲੀ ਪੋਤਲੀ ਚੱਕ ਕੇ ਭੱਜ ਗਿਆ ਹੈ। ਮੈਂ ਹੁਣੇ ਜਾ ਕੇ ਕੋਤਵਾਲੀ ਸ਼ਿਕਾਇਤ ਕਰਦਾ ਹਾਂ।" ਮਾਤਾ ਜੀ ਨੇ ਸ਼ਿਕਾਇਤ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਮੇਰਾ ਕੀਮਤੀ ਖਜ਼ਾਨਾ ਤਾਂ ਮੇਰੇ ਕੋਲ ਹੈ, ਮੇਰੇ ਦੋਵੇਂ ਲਾਲ। ਪਰ ਲਾਲਚ ਦਾ ਮਾਰਿਆ ਗੰਗੂ ਇਨਾਮ ਪ੍ਰਾਪਤ ਕਰਨ ਲਈ ਅਗਲੇ ਦਿਨ ਜਾ ਕੇ ਮੋਰਿੰਡੇ ਕੋਤਵਾਲੀ ਵਿੱਚ ਸ਼ਿਕਾਇਤ ਕਰਨ ਆਇਆ। ਮਾਤਾ ਜੀ ਅਤੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਕੋਤਵਾਲੀ ਵਿੱਚ ਰੱਖਿਆ ਗਿਆ। ਸਰਸਾ ਤੋਂ ਵਿਛੜਨ ਮਗਰੋਂ ਇਹ ਤੀਜੀ ਰਾਤ ਉਹਨਾਂ ਦੀ ਕੋਤਵਾਲੀ ਵਿੱਚ ਬਿਤਾਈ। ਅਗਲੇ ਦਿਨ ਉਹਨਾਂ ਨੂੰ ਮੋਰਿੰਡੇ ਕੋਤਵਾਲੀ ਤੋਂ ਹਨੇਰੀ ਰਾਤ ਵਿੱਚ ਸਰਹੰਦ ਵਿੱਚ ਪਹੁੰਚਾ ਦਿੱਤਾ ਗਿਆ। ਵਜ਼ੀਰ ਖਾਨ ਦੇ ਹੁਕਮ ਅਨੁਸਾਰ ਮਾਤਾ ਜੀ ਅਤੇ ਦੋਵੇਂ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਿਆ ਗਿਆ। ਇੱਕ ਰਾਤ ਬੁਰਜ ਵਿੱਚ ਰੱਖਣ ਉਪਰੰਤ ਉਹਨਾਂ ਨੂੰ ਦੂਜੇ ਦਿਨ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕੀਤਾ ਗਿਆ। ਸਾਹਿਬਜ਼ਾਦਿਆਂ ਨੂੰ ਖਿੜਕੀ ਰਾਹੀਂ ਅੰਦਰ ਜਾਣ ਲਈ ਕਿਹਾ ਗਿਆ। ਜਿਹੜੇ ਸਿਪਾਹੀ ਜਾ ਰਹੇ ਸਨ, ਉਹ ਪਹਿਲਾਂ ਸਿਰ ਨੀਵਾਂ ਕਰਕੇ ਖਿੜਕੀ ਰਾਹੀਂ ਅੰਦਰ ਦਾਖਲ ਹੋਏ, ਪਰ ਸਾਹਿਬਜ਼ਾਦੇ ਨੇ ਖਿੜਕੀ ਵਿੱਚੋਂ ਪਹਿਲਾਂ ਪੈਰ ਅੱਗੇ ਕੀਤੇ ਤੇ ਫਿਰ ਸਿਰ ਲੰਘਾਇਆ।
ਦਰਬਾਰ ਵਿੱਚ ਹਾਜ਼ਰ ਲੋਕ ਸਾਹਿਬਜ਼ਾਦਿਆਂ ਦੀ ਦ੍ਰਿੜਤਾ ਦੇਖ ਕੇ ਹੈਰਾਨ ਹੋ ਗਏ। ਇਹ ਸਭ ਦੇਖ ਕੇ ਸਿਪਾਹੀਆਂ ਨੇ ਸਿਰ ਸ਼ਰਮ ਨਾਲ ਝੁਕ ਗਏ। ਬੱਚਿਆਂ ਨੂੰ ਲਾਲਚ ਅਤੇ ਡਰ ਦੇ ਕੇ ਇਸਲਾਮ ਕਬੂਲ ਕਰਨ ਲਈ ਕਿਹਾ, ਪਰ ਇਹ ਸਫਲ ਨਾ ਹੋ ਸਕਿਆ। ਉਹਨਾਂ ਨੇ ਫਿਰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਠੰਡਾ ਬੁਰਜ ਇੱਕ ਅਜਿਹਾ ਸਥਾਨ ਸੀ ਜਿੱਥੇ ਕਿ ਜੇਕਰ ਜੂਨ ਦੇ ਮਹੀਨੇ ਵਿੱਚ ਵੀ ਬਿਠਾਇਆ ਜਾਂਦਾ ਸੀ ਤਾਂ ਉੱਥੇ ਪੂਰੀ ਠੰਡ ਮਹਿਸੂਸ ਕੀਤੀ ਜਾ ਸਕਦੀ ਸੀ। ਪੋਹ ਦੇ ਮਹੀਨੇ ਦੀ ਠੰਡ ਅਤੇ ਠੰਡਾ ਬੁਰਜ ਬਹੁਤ ਹੀ ਭਿਆਨਕ ਦ੍ਰਿਸ਼ ਪੇਸ਼ ਕਰਦਾ ਹੈ। ਉਸ ਸਮੇਂ ਇੱਕ ਗੁਰੂ ਘਰ ਵਜ਼ੀਰ ਭਾਈ ਮੋਤੀ ਰਾਮ ਮਹਿਰਾ ਬੱਚਿਆਂ ਅਤੇ ਮਾਤਾ ਜੀ ਲਈ ਦੁੱਧ ਲੈ ਕੇ ਆਇਆ। ਧੰਨ ਭਾਈ ਮੋਤੀ ਰਾਮ ਮਹਿਰਾ, ਜਿਹਨੇ ਇਹ ਪੁੰਨ ਕਮਾਇਆ। ਤੀਜੇ ਦਿਨ ਫਿਰ ਬੱਚਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ। ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਇੱਕ ਦਰਖਤ ਨਾਲ ਬੰਨ੍ਹ ਕੇ ਗੁਲੇਲ ਵੀ ਮਾਰੇ ਗਏ। ਪਰ ਸਾਹਿਬਜ਼ਾਦੇ ਜ਼ਰਾ ਵੀ ਨਾ ਘਬਰਾਏ। ਵਜ਼ੀਰ ਖਾਨ ਦੇ ਕਹਿਣ ਉੱਤੇ ਕਾਜ਼ੀ ਨੇ ਫਤਵਾ ਜਾਰੀ ਕੀਤਾ। ਮਾਤਾ ਜੀ ਨੇ ਕਿਹਾ ਕਿ ਅੱਜ ਮੇਰੇ ਪੋਤਰੇ ਮੌਤ ਨੂੰ ਵਿਆਹਣ ਚੱਲੇ ਹਨ। ਮਾਤਾ ਜੀ ਨੇ ਆਪਣੇ ਪੋਤਿਆਂ ਨੂੰ ਤਿਆਰ ਕਰਕੇ ਉਹਨਾਂ ਦੀਆਂ ਦਸਤਾਰਾਂ ਉੱਤੇ ਕਲਗੀ ਸਜਾਈ ਅਤੇ ਘੋੜੀਆਂ ਗਾ ਕੇ ਸ਼ਗਨ ਮਨਾਏ। ਸਿਪਾਹੀ ਸਾਹਿਬਜ਼ਾਦਿਆਂ ਨੂੰ ਫੜ ਕੇ ਲੈ ਗਏ ਅਤੇ ਫਤਵੇ ਅਨੁਸਾਰ ਅਤੇ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰ ਵਿੱਚ ਚਿਣ ਦਿੱਤਾ ਗਿਆ। ਜਦੋਂ ਦੀਵਾਰ ਡਿੱਗੀ ਤਾਂ ਬੱਚੇ ਅਜੇ ਵੀ ਜਿਉਂਦੇ ਸਨ, ਤਾਂ ਵਜ਼ੀਰ ਖਾਨ ਦੇ ਇਸ਼ਾਰੇ ਉੱਤੇ ਦੋਵੇਂ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵਿੱਚ ਦਿੱਤੀਆਂ ਗਈਆਂ ਅਤੇ ਸਾਹਿਬਜ਼ਾਦਿਆਂ ਸ਼ਹੀਦ ਹੋ ਗਏ। ਸਾਹਿਬਜ਼ਾਦੇ ਸ਼ਹੀਦ ਹੋ ਗਏ। ਬੱਚਿਆਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਮਾਤਾ ਗੁਜਰੀ ਜੀ ਦੀ ਆਪਣੀ ਸੰਸਾਰਿਕ ਸਰੀਰ ਤਿਆਗ ਕੇ ਪਰਮਾਤਮਾ ਵਿੱਚ ਵਿਲੀਨ ਹੋ ਗਏ। ਫਿਰ ਮਾਤਾ ਜੀ ਮਾ ਫਿਰ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਸੰਸਕਾਰ ਕਰਨ ਲਈ ਟੋਡਰ ਮੱਲ ਨੇ ਸ਼ਹਿਰਾ ਵਿਛਾ ਕੇ ਜ਼ਮੀਨ ਖਰੀਦੀ। ਸਤਾਈ ਦਸੰਬਰ ਸਤਾਰਾਂ ਸੌ ਚਾਰ ਦੀ ਸ਼ਾਮ ਨੂੰ ਹੀ ਸੰਸਕਾਰ ਕਰ ਦਿੱਤਾ ਗਿਆ। ਸੰਸਕਾਰ ਵਾਲੀ ਥਾਂ ਉੱਤੇ ਗੁਰੂ ਦੀਆਂ ਜੋਤਾਂ ਜੋਤੀ ਸਰੂਪਾਂ ਸਥਿਤ ਹਨ। ਧੰਨ ਗੁਰੂ ਅਤੇ ਧੰਨ ਗੁਰਾਂ ਦਾ ਪਰਿਵਾਰ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੀ ਜਾਨ ਦੀ ਬਾਜ਼ੀ ਲਗਾ ਦਿੱਤੀ, ਪਰ ਜਰਾ ਵੀ ਡੋਲੇ ਨਹੀਂ। ਅਸੀਂ ਇਹਨਾਂ ਸ਼ਹੀਦੀਆਂ ਦੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ। ਠੰਡੇ ਬੁਰਜ 'ਚ ਬੈਠੀ ਮਾਂ ਸ਼ਗਨ ਕਰੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਨਿੱਕੇ ਨਿੱਕੀਆਂ ਕਲਗੀਆਂ ਸਜਾ ਕੇ ਤੁਰੇ, ਸੋਹਣੇ ਸ਼੍ਰੀ ਗਾਤਰਾ ਸਾਹਿਬ ਪਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ, ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਜ਼ੋਰਾਵਰ ਨੂੰ ਆਖਦਾ ਵੀਰ ਛੋਟਾ, ਚੱਲ ਚੰਗਾ ਵੀਰਾ ਮੈਂ ਚੱਲ ਜਾਣਾ, ਵੀਰਾ ਹੁਣ ਵੀਰਾ ਹਿੱਕ ਤੇ ਪਹੁੰਚੀਆਂ ਆਣ ਨੀਹਾਂ, ਇਹ ਚਿਹਰਾ ਵੀ ਜਲਦੀ ਲੁੱਕ ਜਾਣਾ, ਤੈਨੂੰ ਲੱਗਦੀ ਹੈ ਥੋੜ੍ਹੀ ਦੇਰ ਹਲੇ, ਮੇਰੇ ਸਾਹਾਂ ਨੇ ਛੇਤੀ ਹੀ ਘੁੱਟ ਜਾਣਾ। ਮਾਤਾ ਗੁਜਰੀ ਦੇ ਦੋ ਅਨਮੋਲ ਹੀਰੇ ਲੁੱਕ ਲੁੱਟ ਲੈਣੇ ਨੇ ਭਰੇ ਬਾਜ਼ਾਰ ਲੋਕਾਂ, ਜ਼ੋਰਾਵਰ ਨੂੰ ਆਖਦਾ ਵੀਰ ਛੋਟਾ, ਚੱਲ ਚੰਗਾ ਵੀਰਾ ਮੈਂ ਹੁਣ ਜਾਣ ਲੱਗਾ।
ਜੋਰਾਵਰ ਨੂੰ ਆਖਦੇ ਵੀਰ ਛੋਟਾ।
ਧੰਨਵਾਦ।